ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਨੂੰ ਚਾੜਤੀ। ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ। ਜੇ ਸ- ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਮੈਂ ਆ ਰਿਹਾ ਸੀ ਅਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਸੀ?
ਮੈਂ ਭਾਅ ਜੀ ਬੱਸ ਸਟੈਂਡ ਤੋਂ ਆ ਰਿਹਾ।
ਬੱਸ ਸਟੈਂਡ।
ਟਾਇਰ ਭਾਅ ਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ ਤਾਂ ਹਾਂਜੀ ਹਾਂਜੀ।
ਆਪਣੇ ਆਪ ਖੁੱਲ ਗਿਆ? ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਕੀ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਮਾੜਾ ਜਿਹਾ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਆਇਆ ਬਿਜੀ ਆ ਆ ਤਾਂ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ, ਇਹ ਠੀਕ ਆ ਤੁਹਾਡਾ ਕੰਮ ਹਨਾ? ਇਹ ਗਦਰ ਪਾਤਾ।
ਗੱਲ ਭਾਈ ਇੱਦਾਂ ਵਾ ਵੀ ਇਹ ਹੁੰਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ, ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਨਾਲ ਵੱਜ ਗਿਆ। ਉਹ ਹੁਣ ਮਾਤੜ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ ਦਸ ਹਜ਼ਾਰ ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ ਪੰਜ ਹਜ਼ਾਰ ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ ਦੋ ਹਜ਼ਾਰ ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ।
ਅਚਾਨਕ ਖੁੱਲਿਆ?
ਅਚਾਨਕ ਹੀ। ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਜੇ ਰੋਂਗ ਸਾਈਡ ਲੱਗਿਆ ਨਾ, ਜੇ ਸ- ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਆਪਣੇ
ਵਾਰਕੀ ਦਾ?
ਵਾਰਕੀ ਦਾ ਸੀ ਤੇ ਉਹ ਆਏ ਤੇ ਆ- ਗੱਡੀ ਤੇ ਖਿਲਾਰੀ ਸੀ ਇੱਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਹੈ, ਤਾਂ ਸਾਨੂੰ ਸੁਨੇਹਾ ਗਿਆ ਵੀ ਇੱਦਾਂ ਦਾ ਗੱਡੀ ਮਾਰੀ ਹੈ। ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵੱਜੀ ਕੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਭਾਜੀ?
ਸਾਹਮਣੇ ਤੁਸੀਂ ਵੇਖ ਲਓ।
ਕੋਈ ਅੰਦਾਜ਼ਾ?
ਤੁਹਾਨੂੰ ਪਤਾ ਲੈਡ ਹੈਡ ਲਾਈਟ ਵੀ ਟੁੱਟੀ ਆ, ਕਈ ਕੁਛ ਹੋ ਗਿਆ। ਮਾੜਾ ਜਿਹਾ ਖਰਾਬ ਹੋਵੇ ਤਾਂ ਉਹਦੇ ਤੇ ਐਵੇਂ ਹਜ਼ਾਰ ਦੋ ਚਾਰ ਹਜ਼ਾਰ ਲੱਗ ਜਾਂਦਾ ਤੇ ਇਹ ਤੇ ਫਿਰ ਗੱਡੀ ਆਹੋ।
ਪੁਲਿਸ ਆ ਗਈ ਹੈ ਮੌਕੇ ਤੇ? ਥਾਣੇ ਕੰਪਲੇਂਟ ਕੀਤੀ ਹੈ, ਉਹ ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਉਹ ਵੇਖ ਲੈਣਗੇ ਨਾ।
ਹਾਂ।